ਸਾਨੂੰ 42 ਘੰਟੇ ਹੋ ਗਿਆ ਲਾਈਟ ਦੀ ਸਾਡੀ ਪ੍ਰੋਬਲਮ ਆ ਸਾਡੇ ਝੋਨੇ ਚੁੱਕੇ ਪਏ ਆ ਤੇ ਅੱਗੇ ਵੀ ਪਰਸੋਂ ਵੀ ਅਸੀਂ ਆਏ ਹਾਂ ਐਸ.ਓ. ਸਾਹਿਬ ਨੂੰ ਮਿਲ ਕੇ ਗਏ ਆ ਸਾਨੂੰ ਮੈਸੇਜ ਜਿਹੜੇ ਆ ਪਾਵਰ ਕੱਟਦੇ ਆ ਜਾਂਦੇ ਆ ਦੂਸਰੇ ਪਾਸੇ ਦੂਸਰੇ ਫੀਟਰਾਂ ਦੇ ਮੈਸੇਜ ਆ ਜਾਂਦੇ ਵੀ ਇਹ ਚਾਲੂ ਕਰ ਦਿੱਤੇ ਆ ਇਹ ਤਿੰਨ ਵਾਰੀ ਟ੍ਰਿਪਿੰਗ ਹੁੰਦੀ ਆ ਫਿਰ ਲਾਈਨ ਬਾਲਟ ਪਵੇ ਤੇ ਤੀਜੀ ਵਾਰੀ ਚੈੱਕ ਹੀ ਨਹੀਂ ਕਰਦੇ ਆਗੇ ਅਹੀਂ ਨੂੰ ਆਣ ਕੇ ਕਿਹਾ ਵੀ ਸਾਨੂੰ ਹਿਸਾਬ দাও 42 ਘੰਟਿਆਂ ਦਾ ਕਿ ਸਾਨੂੰ ਕਿਹੜੀ ਗੱਲੋਂ ਕੱਟ ਲਾਇਆ ਉਹ ਸਾਨੂੰ ਦੇਣ ਨਹੀਂ ਦੇ ਇਹ ਕਰਕੇ ਅਸੀਂ ਇੱਥੇ ਪੱਕਾ ਧਰਨਾ ਲਾਤਾ ਜਿੰਨਾ ਚਿਰ ਉਹਦਾ ਹਿਸਾਬ ਨਹੀਂ ਦੇਣ ਸਾਨੂੰ 42 ਘੰਟੇ ਹੋ ਗਿਆ ਲਾਈਟ ਦੇ ਸਾਡੀ ਪ੍ਰੋਬਲਮ ਆ ਸਾਡੇ ਝੋਨੇ ਸੁੱਕੇ ਪਏ ਆ ਤੇ ਅੱਗੇ ਵੀ ਅਸੀਂ ਪਰਸੋਂ ਵੀ ਅਹੀਂ ਆਏ ਹਾਂ ਅਥੀਓ ਸਾਹਿਬ ਨੂੰ ਮਿਲ ਕੇ ਗਏ ਆ ਸਾਡੀ ਲਿੰਕ ਲਾਈਨ ਜਿਹੜੀ ਆ ਇਹ ਸਾਨੂੰ ਪਾਵਰ ਕੱਟ ਵੀ ਜਿਹੜੀ ਆਉਂਦੀ ਆ ਸਾਡੀ ਸਾਡੀ ਲਾਈਨ ਨੂੰ ਜ਼ਿਆਦਾ ਲੱਗਦੀ ਪਈ ਆ ਤੇ ਜਿਹੜੀ ਤਾਂ ਆਪਣੇ ਉਦਾਂ ਵੀ ਫਾਲਟ ਜਿਹੜਾ ਸਾਡੇ ਮਸਲਾ ਨਹੀਂ ਹੋ ਰਿਹਾ ਤੇ 45 ਘੰਟੇ ਹੋ ਗਏ ਜੇ ਸਾਨੂੰ ਲਾਈਟ ਨਹੀਂ ਮਿਲੀ ਤੇ ਇਹਦਾ ਸਾਡਾ ਮਸਲਾ ਹੈ ਹੁਣ ਵੀ ਅਸੀਂ ਸਾਰੇ 100 150 ਬੰਦਾ ਇਕੱਠਾ ਹੋ ਕੇ ਬੇਨਤੀ ਕਰਨੀ ਆਏ ਆ ਵੀ ਸਾਨੂੰ ਲਿਖਤੀ ਪ੍ਰੂਫ ਦੇ ਦਿਓ ਤੁਸੀਂ ਅੱਜ ਬਤਾਲੀਆਂ ਘੰਟਿਆਂ ਦੇ ਵਿੱਚ ਕਿੰਨੀ ਲਾਈਟ ਸਾਨੂੰ ਦਿੱਤੀ ਹੈ ਕਿੰਨੀ ਵਾਰ ਦੇ ਫਿਟਰਾਂ ਨੂੰ ਦਿੱਤੀ ਹੈ ਪਾਵਰ ਕੱਟ ਪਿੱਛੋਂ ਆਈ ਹੈ ਪਾਵਰ ਕੱਟਾ ਸਾਨੂੰ ਸਾਨੂੰ ਇਹ ਮੈਸੇਜ ਜਿਹੜੇ ਆ ਪਾਵਰ ਕੱਟ ਦੇ ਆ ਜਾਂਦੇ ਆ ਦੂਸਰੇ ਪਾਸੇ ਦੂਸਰੇ ਫਿਟਰਾਂ ਦੇ ਮੈਸੇਜ ਆ ਜਾਂਦੇ ਵੀ ਇਹ ਚਾਲੂ ਕਰ ਦਿੱਤੀ ਹੈ ਇਹ ਤਿੰਨ ਵਾਰੀ ਟ੍ਰਿਪਿੰਗ ਹੁੰਦੀ ਆ ਫਿਰ ਲਾਈਨ ਬਾਲਟ ਪਵੇ ਤੇ ਤੀਜੀ ਵਾਰੀ ਚੈੱਕ ਹੀ ਨਹੀਂ ਕਰਦੇ ਹੈਗੇ ਇਹਨਾਂ ਨੇ ਉਸੇ ਵੇਲੇ ਦੂਜੇ ਫੀਟਰ ਚਲਾ ਦੇਣਾ ਸਾਡੇ ਫੀਟਰ ਬੰਦ ਅੱਗੇ ਵੀ ਅੱਗੇ ਲਾਏ ਹਾਂ ਤੇ ਐਸਡੀਓ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਕਿ 24 24 ਘੰਟੇ ਲਾਈਟ ਜਿਹੜੀ ਮੋਟਰਾਂ ਵਾਲੀ ਨਾ ਹੜਿਆ ਨਹੀਂ ਰਹੀ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਅੱਗੇ ਤੋਂ ਕੰਪਲੇਨ ਨਹੀਂ ਆਏਗੀ ਹੁਣ ਅਸੀਂ ਅੱਜ 42 ਘੰਟੇ ਹੋ ਗਿਆ ਲਾਈਟ ਨਹੀਂ ਆਈ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਸਾਨੂੰ ਹਿਸਾਬ ਦਿਓ 42 ਘੰਟਿਆਂ ਦਾ ਕਿ ਸਾਨੂੰ ਕਿਹੜੀ ਗੱਲੋਂ ਕੱਟ ਲਾਇਆ ਉਹ ਸਾਨੂੰ ਦੇਣ ਨਹੀਂ ਦੇ ਇਹ ਕਰਕੇ ਅਸੀਂ ਇੱਥੇ ਪੱਕਾ ਧਰਨਾ ਲਾਤਾ ਜਿੰਨਾ ਕਿ ਉਹਦਾ ਹਿਸਾਬ ਨਹੀਂ ਦੇਣਗੇ ਅਹੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦਵਾਂਗੇ ਦੂਜੇ ਪਾਸੇ ਭਗਵੰਤ ਮਾਨ ਤੇ ਕਹਿੰਦੇ ਆ ਵੀ 24 ਘੰਟੇ ਲਾਈਟ ਆਉਣ ਦੀ ਮੋਟਰਾਂ ਬੰਦ ਆ ਉਹਨਾਂ ਦੀ ਗੱਲ ਬਿਲਕੁਲ ਸਹੀ ਆ ਮੋਟਰਾਂ ਬੰਦ ਆ ਪਰ ਦੂਜੀ ਤਰ੍ਹਾਂ ਬੰਦ ਆ ਵੀ ਲਾਈਟ ਹੀ ਨਹੀਂ ਆਉਂਦੀ ਇਸ ਕਰਕੇ ਅਹੀਂ ਇੱਥੇ ਅੱਜ ਪਿੱਟ ਸਿਆਪਾ ਕਰਨੇ ਆ ساری ਰਾਤ ਨਹੀਂ ਸਾਡੇ 24 ਘੰਟੇ ਵੀ ਨਹੀਂ ਆਈ ਤੇ ਮੋਟਰਾਂ ਵਾਲੀ ਵੀ ਨਹੀਂ ਆਈ ਜਿਹੜੀ ਕਿ ਅੱਜ ਰਾਤ ਸਾਡੀ ਵਾਰੀ ਆ ਇਸ ਕਰਕੇ 42 ਘੰਟੇ ਹੋ ਗਿਆ ਲਾਈਟ ਬਿਲਕੁਲ ਬੰਦ ਆ ਅਹੀਂ ਇਹ ਕਰਕੇ ਅੱਜ ਆਇਆ ਉੱਠਣਾ ਨਹੀਂ ਇੱਥੋਂ ਜਿੰਨਾ ਚਿਰ ਸਾਨੂੰ ਪ੍ਰੋਪਰ ਲਿਖ ਕੇ ਨਾ ਦੇਣ ਕੱਲ 1.30 ਵਜੇ ਇਹਨਾਂ ਦੀ ਸਪਲਾਈ ਚੱਲਣੀ ਸੀ ਇਸੀ ਇੱਕ ਗਰੁੱਪ ਦੀ ਤੇ 1.30 ਵਜੇ ਪਾਵਰ ਕੱਟ ਆ ਗਿਆ ਸਵਾ 6 ਪਾਵਰ ਕੱਟ ਖਤਮ ਹੋਇਆ ਤੇ ਸਪਲਾਈ ਚੱਲਣੀ ਜੀ ਤੇ ਉਸ ਤੋਂ ਬਾਅਦ ਇਹਨਾਂ ਦੇ ਪਤਨੀ ਗਰੁੱਪ ਜਿਹੜੀ ਅੱਗੇ ਹੁੰਦਾ ਲਿਖਣਾ ਹੈ ਇਹਦੇ ਵਿੱਚ ਜੰਪਰ ਛੱਡ ਗਏ ਤੇ ਆ ਜਾ ਕੇ ਕਰਕੇ ਤੋਂ ਠੀਕ ਕਰਕੇ ਚੈੱਕ ਕਰ ਦਿੱਤੇ ਆ ਮੁੜ ਕੇ ਸ਼ਾਰਟ ਕੇ ਵੀ ਲਾਈਨ ਬੰਦ ਹੋ ਗਈ। ਉਹਦੇ ਨਾਲ ਸਾਰੇ ਸਪਲਾਈ ਪ੍ਰਭਾਵਜਾ ਹਾਂ। ਕਿਹੜੀ ਸਪਲਾਈ ਪ੍ਰਭਾਵਜਾ ਸਿਸਟਮ ਉਹੜਾ ਉਹ ਨਹੀਂ ਕਹਿ ਰਿਹਾ। ਇੱਕ ਇੱਕ ਚੱਲ ਰਿਹਾ ਵਾ 70% ਜਿਆਨ ਨੂੰ ਜਿਹੜੀ ਸਪਲਾਈ ਆ ਰਹੀ ਹੈ ਇਹਦਾ ਸਿਸਟਮ ਇਹਦਾ ਸਿਸਟਮ ਨੂੰ ਪ੍ਰਭਾਵਿਤ ਐਸਲੇ। ਉਹ ਜਦੋਂ ਵੀ ਠੀਕ ਹੁੰਦਾ ਆਪਾਂ ਇਹਨਾਂ ਨੂੰ ਜੀ ਇਹਨਾਂ ਦੀ ਪੰਦੀ ਪ੍ਰਭਾਵ ਸਪਲਾਈ ਜਿਹੜੀ ਆ ਉਹਦੀ ਗੋਦ ਲਵਾਂਗੇ।